ਦੱਸਦੇ ਕਿ ਐਫਓਡਿਊਟੀ ਦੇ ਐਫਓਡੀ ਦੇ ਯੂਨਿਟ ਦੇ ਹੌਲਦਾਰ ਮਲਕੀਤ ਸਿੰਘ ਦੀ ਅੰਤਿਮ ਅਰਦਾਸ ਅਤੇ ਸ਼ਰਧਾਂਜਲੀ ਸਮਾਗਮ ਸ਼ਹੀਦ ਸੈਨਿਕ ਪਰਿਵਾਰ ਸੁਰੱਖਿਆ ਪਰਿਸ਼ਦ ਦੇ ਜਨਰਲ ਸਕੱਤਰ ਕੁੰਵਰ ਰਵਿੰਦਰ ਵਿੱਕੀ ਦੀ ਪ੍ਰਧਾਨਗੀ ਹੇਠ ਕਲਾਨੌਰ ਕਸਬੇ ਦੀ ਦਾਣਾ ਮੰਡੀ ਤੇ ਵਿਖੇ ਹੋਇਆ, ਜਿਸ ਦੇ ਵਿੱਚ ਕਿ ਸੇਵਾ ਮੁਕਤ ਲੈਫਟੀਨੈਂਟ ਜਨਰਲ ਜੇ ਐਸ ਢਿੱਲੋਂ ਅਤੇ ਸਾਬਕਾ ਕੈਬਨਿਟ ਮੰਤਰੀ ਜਥੇਦਾਰ ਸੁੱਚਾ ਸਿੰਘ ਛੋਟੇਪੁਰ ਦੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਅਤੇ ਸ਼ਹੀਦ ਨੂੰ ਸ਼ਰਧਾਂਜਲੀ ਭੇਟ ਕੀਤੀ ਹੈ। ਸਭ ਤੋਂ ਪਹਿਲਾਂ ਰਾਗੀ ਜਥੇ ਦੇ ਵੱਲੋਂ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾ ਕੇ ਜਿਹੜਾ ਹੈ ਬੈਰਾਗਮਈ ਕੀਰਤਨ ਕਰਕੇ ਸ਼ਹੀਦ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ।
ਵੱਡਾ ਦੁੱਖ ਹੈ ਜੀ, ਪਹਾੜ ਜਿੱਡਾ ਸਦਮਾ ਉਹਨਾਂ ਦੀ ਮਾਤਾ ਵਾਸਤੇ, ਉਹਨਾਂ ਦੀ ਧਰਮ ਪਤਨੀ ਵਾਸਤੇ, ਮਾਸੂਮ ਛੇ ਸਾਲ ਦੀ ਬੱਚੀ ਵਾਸਤੇ। ਇਹ ਅੱਖਰਾਂ ਦਾ ਦੁੱਖ ਬਿਆਨ ਨਹੀਂ ਕੀਤਾ ਜਾ ਸਕਦਾ। ਜਿਨ੍ਹਾਂ ਪਰਿਵਾਰਾਂ 'ਚ ਇਹੋ ਜਿਹੇ ਭਾਣੇ ਵਾਪਰਦੇ, ਬਹੁਤ ਵੱਡਾ ਉਹਨਾਂ ਵਾਸਤੇ ਮੁਸੀਬਤਾਂ ਦਾ ਪਹਾੜ ਟੁੱਟ ਜਾਂਦਾ। ਔਰ ਦੂਜੇ ਪਾਸੇ ਹੌਸਲਾ ਇਸ ਕਰਕੇ ਹੈ ਕਿ ਉਹ ਫੌਜ ਵਾਸਤੇ, ਦੇਸ਼ ਵਾਸਤੇ, ਸਮਾਜ ਵਾਸਤੇ ਉਹ ਸ਼ਹੀਦੀ ਪਾਈ ਹੈ। ਸ਼ਹੀਦਾਂ ਦਾ ਨਾਂ ਜਿਹੜਾ ਉਹ ਵੀ ਦੁਨੀਆ ਤੱਕ ਰਹਿਣਾ। ਜ਼ਿੰਦਗੀ ਮੌਤ ਤੋਂ ਪਹਿਲਾਂ ਕੋਈ ਬੰਦੇ ਲੋਕ ਨਸ਼ੇ ਪੀ ਕੇ ਵੀ ਮਰ ਰਹੇ ਆ, ਲੋਕ ਐਕਸੀਡੈਂਟਾਂ 'ਚ ਵੀ ਮਰ ਰਹੇ ਆ, ਪਰ ਇਹ ਮਾਣ ਜਾਂਦਾ ਕਿ ਉਹ ਦੇਸ਼ ਦੀ ਖਾਤਰ, ਸਮਾਜ ਦੀ ਖਾਤਰ ਉਹਨੇ ਸ਼ਹਾਦਤ ਪਾਈ ਹੈ। ਇਹ ਦੇਖ ਕੇ ਪਰਿਵਾਰ ਨੂੰ ਹਮੇਸ਼ਾ ਹੌਸਲਾ ਹੋਊਗਾ ਔਰ ਅਸੀਂ ਸਾਰੇ ਉਸ ਪਰਿਵਾਰ ਦੇ ਨਾਲ ਹਰ ਤਰ੍ਹਾਂ ਦੇ ਨਾਲ ਖੜਾਂਗੇ ਜਦ ਤੱਕ ਅਸੀਂ ਜਿਉਂਦੇ ਹਾਂ, ਕਿਉਂਕਿ ਇਹ ਸਾਡਾ ਬਹੁਤ ਵੱਡਾ ਸਰਮਾਇਆ। ਫੌਜੀ ਦੇ ਸਿਰ 'ਤੇ ਹੀ ਸਮਾਜ ਹੈ, ਫੌਜੀ ਦੇ ਸਿਰ 'ਤੇ ਹੀ ਦੇਸ਼ ਹੈ। ਤੇ ਫੌਜੀ ਭਰਾਵਾਂ ਦਾ, ਫੌਜੀ ਪਰਿਵਾਰਾਂ ਦਾ ਜਿੰਨਾ ਵੀ ਸਤਿਕਾਰ ਕਰੀਏ।
ਦਸ ਦਿਨ ਪਹਿਲਾਂ ਭਾਰਤੀ ਸੈਨਾ ਦੀ ਕੈਫੇਡ ਯੂਨਿਟ ਦੇ ਜਵਾਨ ਹੌਲਦਾਰ ਮਲਕੀਤ ਸਿੰਘ ਜਿਹੜਾ ਆਪਣੀ ਡਿਊਟੀ ਨੂੰ ਪੂਰੀ ਤਨਦੇਹੀ ਨਾਲ ਨਿਭਾਉਂਦੇ ਹੋਏ ਜੰਮੂ ਕਸ਼ਮੀਰ 'ਚ ਆਪਣਾ ਬਲੀਦਾਨ ਦੇ ਗਏ। ਅੱਜ ਉਹਨਾਂ ਦੀ ਅੰਤਿਮ ਅਰਦਾਸ, ਉਹਨਾਂ ਦੀ ਟ੍ਰਿਬਿਊਟ ਸੈਰੇਮਨੀ ਜਿਹੜੀ ਹੈ, ਉਹਨਾਂ ਦੇ ਜੱਦੀ ਪਿੰਡ ਕਸਬਾ ਜਿਹੜਾ ਕਲਾਨੌਰ ਵਿਖੇ ਆਯੋਜਿਤ ਕੀਤੀ ਗਈ। ਹੌਲਦਾਰ ਮਲਕੀਤ ਸਿੰਘ ਬਹੁਤ ਹੀ ਬਹਾਦਰ ਯੋਧਾ ਸੀ, ਲੇਕਿਨ ਇੱਕ ਮੰਦਭਾਗੀ, ਮੈਂ ਤਾਂ ਮੰਦਭਾਗੀ ਕਹਾਂਗਾ ਕਿ ਉਸ ਯੋਧੇ ਨੇ ਆਪਣਾ ਸੁਪਰੀਮ ਸੈਕਰੀਫਾਈਸ ਦੇਕਰ ਆਪਣੀ ਉਹ ਚਾਰ ਸਾਲ ਦੀ ਮਾਸੂਮ ਬੱਚੀ, ਆਪਣੀ ਪਤਨੀ, ਆਪਣੀ ਮਾਂ ਨੂੰ ਜਿਹੜਾ ਹੈ ਵਿਛੋੜਾ ਦੇ ਦਿੱਤਾ। ਲੇਕਿਨ ਉੱਥੇ ਦੁੱਖ ਦੇ ਨਾਲ ਨਾਲ ਮਾਣ ਵੀ ਹੈ ਕਿ ਸੈਂਕੜੇ ਲੋਕ ਰੋਜ਼ ਮਰਦੇ ਨੇ, ਉਹਨਾਂ ਨੂੰ ਕੋਈ ਯਾਦ ਨਹੀਂ ਰੱਖਦਾ, ਲੇਕਿਨ ਇੱਕ ਸ਼ਹੀਦ ਦੀ ਮੌਤ ਤੇ ਦੇਰ ਤੱਕ ਫੁੱਲ ਅਰਪਿਤ ਕਰਦੇ ਨੇ। ਸੋ ਇੱਕ ਵਾਰ ਫਿਰ ਮੈਂ ਉਸ ਯੋਧਾ ਨੂੰ